ਥੋੜਾ ਹੀ ਸਮਾਂ ਹੋਇਆ, ਇੱਕ ਭੈਣ ਨੇ ਅਰਦਾਸੀਏ ਦੀ ਡਿਊਟੀ ਸੀ ਉਦੋਂ, ਅੰਮ੍ਰਿਤ ਵੇਲੇ ਮੈਨੂੰ ਪਾਲਕੀ ਸਾਹਿਬ ਆਉਣ ਤੋਂ ਪਹਿਲੋਂ ਮੇਰੇ ਕੋਲ ਆਈ। ਗੁਰੂ ਦੀ ਸਾਜੀ ਨਵਾਜੀ ਕੇਸਕੀ ਵੀ ਸਜਾਈ ਹੋਈ ਸੀ ਭੈਣ ਨੇ। ਉਸ ਨੇ ਕਿਹਾ ਕਿ ਵੀਰ ਜੀ, ਅੰਮ੍ਰਿਤ ਵੇਲੇ ਜਦੋਂ ਮੈਂ ਉੱਠਦੀ ਆਂ ਤੇ ਮੇਰਾ ਗੁਰਬਾਣੀ ਦੇ ਵਿੱਚ ਮਨ ਨਹੀਂ ਲੱਗਦਾ। ਤੇ ਸੰਗਤ ਦੇ ਵਿੱਚ ਮੈਂ ਸੱਚ ਕਬੂਲ ਕਰਾਂ, ਅੱਜ ਤੋਂ ਪੰਜੀ ਸਾਲ ਪਹਿਲੋਂ ਦਾ ਮੈਂ ਟੀਵੀ ਵੇਖਣਾ ਛੱਡਿਆ ਹੈ। ਕੇਵਲ ਕਥਾ ਕੀਰਤਨ ਸੁਣ ਲੈਣਾ ਟੀਵੀ ਤੇ, ਖਬਰਾਂ ਤੱਕ ਨਹੀਂ ਸੁਣੀਆਂ ਮੈਂ। ਤੇ ਉਸ ਭੈਣ ਨੂੰ ਮੈਂ ਸਵਾਲ ਕੀਤਾ ਕਿ ਬਾਕੀ ਤਾਂ ਤੂੰ ਛੱਡ ਵੀ ਸੱਤ ਪਹਿਰ ਕੀ ਕੀਤਾ ਜਾਂਦਾ, ਟੀਵੀ ਵੇਖਦੀ ਐ। ਤੇ ਉਹਨੇ ਕਿਹਾ, ਵੀਰ ਜੀ, ਟੀਵੀ ਵੇਖਣ ਦੀ ਮੈਨੂੰ ਬਹੁਤ ਭੈੜੀ ਆਦਤ ਹੈ, ਮੈਂ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਟੀਵੀ ਸੀਰੀਅਲ ਜ਼ਰੂਰ ਵੇਖਦੀ ਹਾਂ। ਤੇ ਉਸ ਭੈਣ ਨੂੰ ਫਿਰ ਮੈਂ ਇਹ ਕਿਹਾ ਸੀ ਕਿ ਭੈਣਾ, ਅੱਜ ਤੋਂ ਪੰਜੀ ਸਾਲ ਪਹਿਲਾਂ ਜੋ ਮੈਂ ਸੀਰੀਅਲ ਵੇਖੇ, ਕਦੀ ਕਦੀ ਸਾਲਾਂ ਬੱਧੀ ਮਹੀਨਿਆਂ ਬਾਅਦ ਅੱਜ ਵੀ ਗਾਹੇ ਅਵਗਾਹੇ ਮੇਰੀ ਸੁਰਤ ਵਿੱਚ ਉਹ ਸੀਰੀਅਲ, ਉਹ ਨਾਟਕ ਗੇੜਾ ਮਾਰ ਜਾਂਦੇ ਆ। ਤੇ ਰਾਤ ਨੂੰ ਦਸ ਵਜੇ ਟੀਵੀ ਵੇਖ ਕੇ ਸੌਂ ਕਰਕੇ ਤੇ ਸਵੇਰੇ ਅੰਮ੍ਰਿਤ ਵੇਲੇ ਕਹੀਏ ਕਿ ਮਨ ਨਹੀਂ ਟਿਕਦਾ, ਸੁਰਤ ਨਹੀਂ ਜੁੜਦੀ। ਤੇ ਮੈਂ ਇਸ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਤੁਹਾਡੇ ਸਵਾਲ ਦਾ ਜਵਾਬ ਤੁਹਾਡੇ ਸਾਹਮਣੇ। ਸੱਚਮੁੱਚ ਸੰਗਤ ਜੀ, ਘਾਲਣਾ ਤਾਂ ਅਸੀਂ ਬਹੁਤਾਤ ਵਿੱਚ ਘਾਲ ਲੈਂਦੇ ਹਾਂ, ਪਰ ਜ਼ਿੰਦਗੀ ਨੂੰ ਸੰਜਮ ਵਿੱਚ ਰੱਖਣਾ ਭੁੱਲ ਜਾਂਦੇ ਹਾਂ। ਸਵਾਲ ਤਾਂ ਆਮ ਹੀ ਗਾਹੇ ਅਵਗਾਹੇ ਅੱਗੇ ਹੋ ਹੋ ਕਰਕੇ ਸੰਗਤ ਕਰਦੀ ਹੈ, ਮਨ ਨਹੀਂ ਜੁੜਦਾ, ਨੀਂਦ ਆਉਂਦੀ, ਉਬਾਸੀਆਂ ਆਉਂਦੀਆਂ, ਪਰ ਦਿਲ ਨੂੰ ਛੋਟਾ ਨਾ ਕਰ ਲੈਣਾ, ਕਿਉਂਕਿ ਜੁੜੀ ਹੋਈ ਸੰਗਤ ਹੈ ਤੇ ਜਿੰਨੇ ਪਰਸੈਂਟ ਉੱਚੀ ਸੁਰਤ ਉੱਠੇ ਵਾਲੇ ਜਗਿਆਸੂ ਹੋਣ, ਫਿਰ ਵਿਚਾਰਾਂ ਵੀ ਉਹਨਾਂ ਨਾਲ ਉਵੇਂ ਦੀਆਂ ਹੀ ਹੁੰਦੀਆਂ, ਕਿਉਂਕਿ ਸਤਿਗੁਰਾਂ ਦੀ ਰਹਿਮਤ ਹੈ, ਕਾਫੀ ਪਰਸੈਂਟ ਸੁਰਤੀ ਬਿਰਤੀ ਸੰਗਤ ਦੀ ਮਾਇਆਵੀ ਪਦਾਰਥਾਂ ਤੋਂ ਉੱਠ ਚੁੱਕੀ ਹੈ, ਉਹ ਸੰਗਤ ਜੁੜੀ ਹੈ। ਤੇ ਦਿਲ ਨੂੰ ਹੌਲਾ ਨਾ ਕਰ ਲੈਣਾ। ਜਗਿਆਸੂ ਵਾਸਤੇ ਜੋ ਸਾਧਨਾ ਹੈ ਇਸ ਆਤਮਾ ਦੇ ਪਰਮਾਤਮਾ ਦੇ ਵਿੱਚ ਲਿਵਲੀਨ ਹੋਣ ਦੀ, ਇਹ ਕੋਈ ਸੌਖੀ ਖੇਡ ਨਹੀਂ ਹੈ। ਮਹਾਂਪੁਰਖਾਂ ਸਤਪੁਰਖਾਂ ਨੇ ਤਾਂ ਦਰਸਾਇਆ ਕਿ ਥੋੜਾ ਜਿਹਾ ਵੀ ਪੰਧ ਜਦੋਂ ਰਹਿ ਜਾਵੇ ਤੇ ਅਕਾਲ ਚਲਾਣੇ ਦਾ ਬੁਲਾਵਾ ਆ ਜਾਵੇ ਨਾ, ਤਾਂ ਫੇਰ ਜਨਮ ਲੈਣਾ ਪੈਂਦਾ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਇਹ ਵਾਰ-ਵਾਰ ਜਨਮਾਂ ਜਨਮਾਂਤਰਾਂ ਦਾ ਗੇੜਾ ਐਵੇਂ ਨਹੀਂ ਮੁੱਕ ਜਾਂਦਾ।
ਵਾਪਰਿਆ ਹੋਵੇਗਾ ਭਗਤ ਰਵਿਦਾਸ ਜੀ ਦੇ ਨਾਲ। ਗੁਰਬਾਣੀ ਅੰਦਰ ਇੱਕ ਪੰਕਤੀ ਅੰਕਿਤ ਕੀਤੀ ਹੈ ਭਗਤਾਂ ਨੇ, ਗੁਰੂ ਸਾਹਿਬਾਨ ਜੀ ਨੇ ਲਿਖਿਆ ਤਾਂ ਬਹੁਤ ਛੋਟੇ ਵਿਚਾਰਾਂ ਵਿੱਚ, ਪਰ ਉਸ ਦੇ ਵਿੱਚ ਜਦੋਂ ਰਮਜ ਪਾਈ ਹੋਈ ਦੀ ਹੈ ਨਾ, ਜਦੋਂ ਉਸ ਰਮਜ ਨੂੰ ਖੋਲੀਦਾ, ਵਿਆਖਿਆ ਪੜ੍ਹੀਦੀ ਹੈ, ਸਤਪੁਰਖਾਂ ਕੋਲੋਂ, ਮਹਾਂਪੁਰਖਾਂ ਕੋਲੋਂ ਸੁਣੀਦਾ, ਤੇ ਸੱਚਮੁੱਚ ਆਤਮਾ ਨੂੰ ਇੱਕ ਵਾਰ ਝੁਣਝੁਣੀ ਆ ਜਾਂਦੀ ਹੈ।